ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RAJAN BAINS। ਆਪਾਂ ਨਾ ਅੱਜ ਘੋੜੀਆਂ ਕੱਢੀਆਂ, ਥੋੜ੍ਹਾ ਜਿਹਾ ਘੋੜੀਆਂ ਦਾ ਵਰਕਆਊਟ ਕਰਾ ਰਹੇ ਹਾਂ। ਇਹ ਨਾਲੇ ਘਰ ਦੇ ਬਾਗ ਹੈ ਅੰਬਾਂ ਦਾ, ਉੱਥੇ ਟਰੈਕ ਬਣਾਇਆ ਹੋਇਆ। ਤੇ ਆਓ ਤੁਹਾਨੂੰ ਦਿਖਾਉਂਦੇ ਆ ਘੋੜੀਆਂ। ਨਾਲੇ ਜਸਪ੍ਰੀਤ ਵੀ ਘੋੜੀ ਕੱਢ ਰਿਹਾ, ਪਿੱਛੇ ਲਿਆ ਰਿਹਾ ਘੋੜੀ ਆਪਣੀ ਨੁਕਰੀ। ਆਓ ਤੁਹਾਨੂੰ ਦਿਖਾਉਂਦੇ ਆ। ਆਪਾਂ ਪੀਤੀ ਸਵਾਰ ਚੜਾਇਆ ਹੋਇਆ ਘੋੜੀ ਤੇ। ਆ ਪੀਤੀ ਸਵਾਰ ਚੜਾਇਆ ਹੋਇਆ ਆਪਾਂ ਘੋੜੀ ਤੇ। ਇਹ ਰਾਊਂਡ ਲਗਾ ਰਿਹਾ ਤੇ ਇਹ ਰਿਵਾਰ ਚਾਲ ਚਲਾ ਰਿਹਾ ਘੋੜੀ ਨੂੰ। ਬੇਟਾ ਫੇਰ ਆ ਕੇ ਮੇਰੇ ਪਾ ਖੜ ਜਾਂਦੀ ਹੈ ਇਹ। ਚੱਲ ਪੁੱਤ ਉੱਧਰ ਚੱਲ, ਚੱਲ, ਚੱਲ। ਇਹ ਰਿਵਾਰ ਚਾਲ ਚੱਲਦੀ ਹੈ ਘੋੜੀ ਤੇ ਪੀਤੀ ਫੇਰ ਚੱਲ, ਪੀਤੀ ਚਲਾ ਇਹਨੂੰ ਰਿਵਾਰ ਚਾਲ। ਚੱਲ, ਚੱਲ ਪੁੱਤ, ਚੱਲ, ਚੱਲ ਨਾ, ਚੱਲ, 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 ਚੱਲ ਜਾ। ਇਹ ਘੋੜੀ ਨਾ ਮੇਰੇ ਪਾ ਆ ਕੇ ਖੜ ਜਾਂਦੀ ਹੈ ਕਿਉਂਕਿ ਮੈਂ ਇਹਨੂੰ ਚਲਾਉਂਦਾ ਘੋੜੀ ਨੂੰ, ਤਾਂ ਕਰਕੇ ਮੇਰੇ ਕੋਲ ਆ ਕੇ ਖੜ ਜਾਂਦੀ ਹੈ। ਉਹ ਆ ਰਿਹਾ ਦੇਖੋ ਜੀ, ਪੀਤੀ ਫੇਰ ਚੱਲਿਆ ਰਾਊਂਡ ਲਾ ਕੇ, ਉਹ ਹੋ ਰਿਹਾ। ਤੇ ਉੱਪਰ ਨੂੰ ਘੁੰਮ ਘੁੰਮ ਕੇ ਆਂਦਾ। ਇੱਥੇ ਆਪਾਂ ਪ੍ਰੈਕਟਿਸ ਕਰਾਉਂਦੇ ਘੋੜੀਆਂ ਦੀ, ਕਿਉਂਕਿ ਨਾ ਇੱਥੇ ਠੀਕ ਰਹਿੰਦਾ, ਕਰਾਊਡ 'ਚ ਨਾ ਘੋੜੀਆਂ ਕਿਤੇ ਸੱਟ ਸੁੱਟ ਨਾ ਮਾਰ ਜਾ, ਤੇ ਇਸ ਕਰਕੇ ਆਪਾਂ ਘੋੜੀਆਂ ਖਾਲੀ ਥਾਂ ਤੇ ਚਲਾ ਰਹੇ ਹਾਂ, ਕਿਉਂਕਿ ਕਈਆਂ ਨਾਲ ਸਾਡੀ ਬਹਿਸ ਹੋਈ। ਆਹ ਦੇਖੋ ਚਾਲ ਚੈੱਕ ਕਰੋ ਘੋੜੀ ਦੀ ਚਾਲ, ਆਹ ਦੇਖੋ ਘੋੜੀ ਦੀ ਚੈੱਕ ਕਰੋ। ਓਏ ਹੋਏ, ਮੈਨੂੰ ਦੇਖ ਕੇ ਥੋੜ੍ਹੀ ਹਿੱਲ ਜਾਂਦੀ ਹੈ ਘੋੜੀ ਇਹ। ਕਈ ਲੋਕਾਂ ਨੂੰ ਨਾ ਹੌਰਨ ਮਾਰਨੇ ਦੀ ਬੜੀ ਗੰਦੀ ਆਦਤ ਹੁੰਦੀ ਹੈ, ਤਾਂ ਕਰਕੇ ਆਪਾਂ ਰੋਡ ਤੇ ਘੋੜੀ ਨਹੀਂ ਚਲਾਉਂਦੇ, ਜਾਂ ਮਾਰਨਿੰਗ ਦਾ ਟਾਈਮ ਹੁੰਦਾ ਜਦ ਚਲਾਉਂਦੇ ਆਪਾਂ ਘੋੜੀਆਂ, ਕਿਉਂਕਿ ਕਈਆਂ ਨੇ ਪਿੱਛੇ ਆ ਕੇ ਹੌਰਨ ਮਾਰਨਾ, ਘੋੜੀ ਨੇ ਡਰ ਜਾਣਾ, ਜਾਂ ਕਿਸੇ ਨੇ ਆ ਕੇ ਲੱਤਾਂ ਦੇ ਪਿੱਛੇ ਆ ਕੇ ਬ੍ਰੇਕਾਂ ਮਾਰਨੀਆਂ, ਤਾਂ ਤੁਹਾਨੂੰ ਪਤਾ ਹੀ ਹੈ ਘੋੜੀ ਦੀ ਜਿਹੜੀ ਲੱਤ ਹੈ ਬੜੀ ਗੰਦੀ ਹੁੰਦੀ ਹੈ। ਨੁਕਸਾਨ ਤਾਂ ਵੀ ਸਾਡਾ ਹੀ, ਮਤਲਬ ਕਿ ਗਲਤੀ ਤਾਂ ਸਾਡੀ ਕੱਢੀ ਜਾਊਗੀ, ਚਾਹੇ ਕੋਈ ਵੀ ਆ ਕੇ ਪਿੱਛੇ ਤੋਂ ਮਾਰੇ। ਤੇ ਇਸ ਕਰਕੇ ਆਪਾਂ ਇਹ ਗਰਾਊਂਡ 'ਚ ਆਪਾਂ ਪ੍ਰੈਕਟਿਸ ਕਰਾਉਂਦੇ ਹਾਂ। ਤੇ ਕੱਲ੍ਹ ਨੂੰ ਵੀ ਆਪਾਂ ਤੁਹਾਨੂੰ, ਕੱਲ੍ਹ ਨੂੰ ਸਾਡੀ ਦੂਈ ਘੋੜੀ ਦੀ ਕੱਲ੍ਹ ਨੂੰ ਗੇਮ ਹੈ ਸਪੱਟਾ, ਉੱਥੇ ਰੇਸਿੰਗ ਹੋਊਗੀ ਘੋੜੀਆਂ ਦੀ, ਤੇ ਤੁਹਾਨੂੰ ਦਿਖਾਊਂਗਾ ਮੈਂ ਰੇਸਿੰਗ ਘੋੜੀਆਂ ਦੀ। ਦੂਜੀ ਪਰੀ ਘੋੜੀ ਕਾਲੇ ਕਲਰ ਦੀ, ਤੇ ਆਹ ਚਾਲ ਮੇਰੇ ਕਰਕੇ ਤੋੜ ਰਹੀ ਹੈ ਘੋੜੀ, ਕਿਉਂਕਿ ਮੈਂ ਉਰੇ ਖੜਿਆ। ਤੇ ਬਹੁਤ ਸ਼ਾਨਦਾਰ, ਸ਼ਾਨਦਾਰ। ਤੇ ਹੁਣ ਆਪਾਂ ਦੂਜੀ ਘੋੜੀਆਂ ਦੀ ਤੁਹਾਨੂੰ ਪਰਫਾਰਮੈਂਸ ਦਿਖਾਉਂਦੇ ਹਾਂ, ਆ ਰਹੀਆਂ ਨੇ ਘੋੜੀਆਂ। ਘੋੜੀ ਨਾ ਥੋੜ੍ਹੀ ਜਿਹੀ, ਇਹ ਘੋੜੀ ਨਾ ਗੱਭਣ ਹੈ ਥੋੜ੍ਹੀ ਜਿਹੀ, ਤਾਂ ਕਰਕੇ ਨਾ ਇਹ ਚੜ੍ਹਨ ਨਹੀਂ ਦਿੰਦੀ ਕਿਸੇ ਨੂੰ। ਨਹੀਂ ਅੱਗੇ ਜਤਿਨ ਆਰਾਮ ਤੇ ਚੜ੍ਹ ਜਾਂਦਾ ਸੀਗਾ, ਹੁਣ ਥੋੜ੍ਹਾ ਜਿਹਾ ਇਹ ਗਰਮ ਗਰਮ ਜਿਹੀ ਉਹ ਕਰਦੀ ਹੈ, ਗੁੱਸਾ ਕਰਦੀ ਹੈ। ਤਾਂ ਇਸ ਕਰਕੇ ਆਪਾਂ ਦੂਸਰੀ ਘੋੜੀਆਂ ਆ ਰਹੀਆਂ, ਆਪਾਂ ਉਹ 'ਚ ਬਿਠਾਵਾਂਗੇ ਉਹਨੂੰ ਭਰਾ ਨੂੰ। ਤੇ ਉਹ ਆਪਾਂ ਲੰਜਿੰਗ ਦੇ ਰਹੇ ਹਾਂ ਇਹਨੂੰ, ਕਿਉਂਕਿ ਘੋੜੀ ਨਾ ਬੈਠਣ ਨਹੀਂ ਦੇ ਰਹੀ। ਆਪਣੇ ਜਿਹੜੇ ਦੋਸਤ ਬੈਠਦੇ ਆ, ਉਹਨੂੰ ਬੈਠਣ ਨਹੀਂ ਦੇ ਰਹੀ ਘੋੜੀ। ਇਸ ਕਰਕੇ ਥੋੜੀ ਜਿਹੀ ਲੰਜਿੰਗ ਦੇਣੀ ਬਣਦੀ ਹੈ। ਜਦ ਨਾ ਘੋੜੀ ਕਿਸੇ ਨੂੰ ਬੈਠਣ ਨਾ ਦੇਵੇ ਨਾ, ਤਾਂ ਲੰਜਿੰਗ ਦੇਣੀ ਥੋੜੀ ਜਿਹੀ ਬਣਦੀ ਹੈ। ਜਾ ਰਹੇ ਆਪਾਂ। ਆਹ ਦੇਖ, ਖੜੀ ਵੀ ਕਰ ਰਹੀ, ਖੜੀ ਵੀ ਹੋ ਰਹੀ, ਗੁੱਸਾ ਕਰਦੀ ਹੈ। ਜੇ ਆਪਾਂ ਡੰਡਾ ਡੁੰਡਾ ਦਿਖਾਉਂਦੇ ਨਾ ਘੋੜੀ ਨੂੰ, ਤਾਂ ਇਹ ਘੋੜੀ ਬਹੁਤ ਗੁੱਸਾ ਕਰਦੀ ਹੈ। ਕੌੜ ਬਹੁਤ ਹੈ ਇਸ ਘੋੜੀ 'ਚ ਆਪਣੀ 'ਚ। ਆਹ ਦੇਖੋ।
ਕੋਈ ਨਹੀਂ, ਕੋਈ ਨਹੀਂ, ਆਪੇ ਸਿੱਧੀ ਹੋਊ।
ਕੌੜ ਬਹੁਤ ਹੈ ਆਪਣੀ ਘੋੜੀ 'ਚ। ਇਹ ਇੱਕ ਤਾਂ।
ਚੱਲ, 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 ਚੱਲ। ਚਲੋ ਬੇਟਾ, ਚੱਲ, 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 ਚੱਲ।
ਹਾਂ, ਆ ਗਈ ਘੋੜੀਆਂ ਜੀ ਆਪਣੀਆਂ। ਪੂਰਾ ਬੰਦ ਇਹਨੂੰ, ਪੂਰਾ ਬੰਦ ਇਹਨੂੰ ਘੋੜੀ ਨੂੰ। ਮਾਨੂ ਨਾ ਮਰਵਾ ਤੇ। ਬਾਬੇ, ਐ ਜਾਣੀ ਲੱਤ ਦੇਖੀ। ਇਹ ਬਾਕਰਪੁਰ ਦੀ ਧੀ ਆ, ਇਹ ਨੂਰੇ ਬਾਕਰਪੁਰ ਦੀ ਧੀ ਘੁੰਮ ਰਹੀ ਹੈ ਜੀ। ਜਿਹੜਾ ਆਪਣਾ ਪਿੱਛੇ ਬਾਕਰਪੁਰ ਪਿੰਡ ਦਾ ਘੋੜਾ, ਉਹਦੀ ਧੀ ਹੈ ਇਹ ਘੋੜੀ ਬਛੇਰੀ। ਉਹ ਦੇਖੋ ਜੀ, ਘੁੰਮ ਰਹੀ, ਗਾਹ ਪਾ ਰਹੀ ਘੋੜੀ। ਹਾਂਜੀ, ਉਹ ਦੇਖੋ ਜੀ, ਆ ਗਈ ਘੋੜੀ, ਨਜ਼ਾਰੇ ਦੇਖੋ ਲੈਂਦੇ ਹੋਏ। ਭੈਣ ਹੈ। ਇਹ ਆਪਣੀ ਖੜੀ ਹੈ ਜੀ।
ਆਇਓ। ਆਜੋ, ਆਜੋ, ਆਪ ਅੱਗੇ ਨੂੰ, ਮੈਂ
ਸਭ ਨੇੜੇ ਲੱਗਣ।
ਪੈਰ ਪਾ ਲਓ, ਪੈਰ ਪਾ ਲਓ ਵਿੱਚ।
ਚੱਲ ਜਾ ਕਰ, ਦੌੜ ਜਾ।
ਉਹ ਤਾਂ ਬੈਠਣ ਨਹੀਂ ਮਸਤੀ ਨਹੀਂ ਆ ਰਹੀ, ਬੈਠਣ ਨਹੀਂ ਦਿੰਦੀ।
ਮਸਤੀ ਆ ਰਹੀ, ਮਸਤੀ।
ਚੁੱਪ ਜਾਣਾ। ਹਾਂ, ਹੈਗਾ, ਹੈਗਾ, ਨੰਬਰ ਹੈਗਾ। ਹਾਂ, ਦੇਖੋ ਜੀ, ਘੋੜੀ ਘੁੰਮਦੇ ਹੋਏ ਨਜ਼ਾਰੇ ਲੈ ਰਹੀ ਪੂਰੀ ਘੋੜੇ। ਦੇਖਿਆ? ਆ ਗਈ ਜੀ ਘੋੜੀ, ਬਹੁਤ ਸ਼ਾਨਦਾਰ। ਇਹ ਆਪਣੀ ਮਾਂ ਦੇ ਨਾਲ ਜਾ ਰਹੀ ਹੈ। ਇਹ ਉਹ ਮੱਜੂ ਕੇ ਲੈਣ ਦੇ ਦੀ ਮਾਂ ਹੈ। ਤੇ ਤਾਸਾਂ ਵਾਲਾ ਜੋ ਪਤਾ ਵਿਚਾਰੀ।
मैं तेरे पित्ती यहीं कह रहा था।
ਦੱਸ। ਬਾਈ ਜੀ, ਆਪਾਂ ਹੁਣ ਘੋੜੀ ਤੇ ਹੋ ਗਏ ਸਵਾਰ ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਇਹਦੀ ਚਾਲ, ਕਿਹੜੀ ਚਾਲ ਇਹ ਚੱਲਦੀ ਹੈ, ਤੇ ਆਪਾਂ ਚਲਾ ਕੇ ਦਿਖਾਉਂਦੇ ਆ ਤੁਹਾਨੂੰ ਚਾਲ। ਤੇ ਬਣੇ ਰਹੋ ਵੀਡੀਓ 'ਚ, ਤੁਹਾਨੂੰ ਦਿਖਾਉਂਦੇ ਚਾਲ। ਤੇ ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਚੱਲ, ਚੱਲ ਬੱਚੇ, ਚੱਲ, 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 ਚੱਲ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਕਿਵੇਂ ਦੀ ਲੱਗੀ ਭਾਈ ਤੁਹਾਨੂੰ ਚਾਲ ਆਪਣੀ? ਇਹ ਥੋੜੀ ਰਿਵਾਜ ਚਾਲ ਚੱਲਦੀ ਹੈ। ਇੱਕ ਕੰਮ ਜ਼ਰੂਰ ਕਰਿਆ ਕਰੋ, ਜਿਹੜੇ ਭਾਈ ਮੇਰੇ ਘੋੜੀ ਚਲਾਉਂਦੇ ਆ, ਜਿਹੜੇ ਨਵੇਂ ਨਵੇਂ ਸਵਾਰ ਹੈ, ਉਹ ਘੋੜੀ ਤੇ ਇੱਕ ਵਾਰ ਥਾਪੀ ਜ਼ਰੂਰ ਮਾਰ ਦਿਆ ਕਰੋ, ਕਿਉਂਕਿ ਘੋੜੀ ਨੂੰ ਵੀ ਹੌਸਲਾ ਹੁੰਦਾ। ਤੇ ਜਿੰਨੀ ਚਲਾ ਲਈ ਆਪਾਂ ਬਹੁਤ ਚਲਾ ਲਈ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਵੀ ਦੱਸਿਆ, ਮੇਰੀ ਘੋੜੀ ਗੱਭਣ ਹੈ ਤੇ ਉੱਪਰ ਤੋਂ ਗਰਮੀ ਵੀ ਬਹੁਤ ਪੈ ਰਹੀ ਹੈ ਤੇ ਉੱਪਰੋਂ ਫਰਵਰੀ ਦਾ ਮਹੀਨਾ ਹੈ, ਠੀਕ ਹੈ, ਤੁਹਾਨੂੰ ਪਤਾ ਹੀ ਹੈ ਗਰਮੀ ਹੋ ਜਾਂਦੀ ਹੈ ਤੇ ਘੋੜੀ ਦਾ ਵੀ ਪਸੀਨਾ ਆ ਰਿਹਾ। ਤੇ ਆਪਾਂ ਜਿੰਨਾ ਵਰਕਆਊਟ ਕਰਾਉਣਾ ਸੀਗਾ ਕਰਾ ਲਿਆ। ਤੇ ਮੇਰੀ ਥੋੜੀ ਘੋੜੀ ਵੀ ਗਰਮ ਹੈ, ਇਹ ਦੇਖੋ ਕਿਵੇਂ ਕਰਦੀ ਹੈ। ਕੋਈ ਵੀ ਆਵੇ ਨੇੜੇ ਤਾਂ ਥੋੜਾ ਡਰ ਲੱਗਦਾ ਹੈ। ਤੇ ਚੱਲ ਮੇਰੇ ਬੱਚੇ, ਚੱਲ, ਚੱਲ ਹੁਣ, ਚੱਲ, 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 ਚੱਲ।
ਘੋੜੀ ਥੋੜੀ ਜਿਹੀ ਗਰਮ ਹੋ ਰਹੀ ਹੈ, ਇਸ ਕਰਕੇ ਥੋੜੀ ਜਿਹੀ ਡਾਕਟਰ ਤੋਂ ਚੈੱਕ ਵੀ ਕਰਾਣੀ ਆ ਆਪਾਂ 25 ਤਰੀਕ ਨੂੰ। ਤੇ ਕੱਲ੍ਹ ਨੂੰ ਆਪਾਂ ਮਿਲਦੇ ਆ ਸਪੱਟਾ ਰੇਸ 'ਚ, ਜਿੱਥੇ ਆਪਣੀ ਪਰੀ ਘੋੜੀ ਜਾ ਰਹੀ ਹੈ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ?